ਇਹ ਤੁਸੀਂ ਦੇਖ ਪਾ ਰਹੇ ਹੋ ਮੂਰਤੀ ਪੂਜਾ, ਇਸ ਨੂੰ ਸਾਰੇ ਨੂੰ ਇਹਨਾਂ ਨੇ ਸਿਰਫ ਔਰ ਸਿਰਫ ਇਹਨਾਂ ਦੇ ਨਾਲ, ਤਿਨਕਿਆਂ ਦੇ ਨਾਲ ਤਿਆਰ ਕੀਤਾ ਹੈ। ਇੱਥੋਂ ਤੱਕ ਕਿ ਕੋਈ ਥ੍ਰੈਡ ਵੀ ਜਿਹੜਾ ਇਹਨਾਂ ਵੱਲੋਂ ਯੂਜ਼ ਨਹੀਂ ਕੀਤਾ ਗਿਆ, ਜਿਹੜੇ ਤਿਨਕੇ ਨੇ ਉਹਦੇ ਨਾਲ ਹੀ ਯੂਜ਼ ਕੀਤਾ ਹੋਇਆ ਹੈ। ਪਰ ਪਹਿਲਾਂ ਹੁਣ ਆਪਾਂ ਇੱਕ ਵਾਰ ਨਾ ਕਹਿੰਦੇ ਡੈਮੋ ਕਰਾ ਕੇ ਦੇਖ ਲੈਂਦੇ ਆ। ਇਹ ਕਹਿੰਦੇ ਕਿ ਮੈਂ ਕੁਝ ਵੀ ਬਣਾ ਸਕਦਾ ਜੇ ਮੇਰੀਆਂ ਅੱਖਾਂ ਵੀ ਤੁਸੀਂ ਬੰਦ ਕਰ ਦਿਓ। ਮਤਲਬ ਇਹ Grass Artist ਨੇ ਤੇ ਇਹਨਾਂ ਦੇ ਵਿੱਚ ਇਹ ਹੁਨਰ ਹੈ। ਇੱਕ ਵਾਰ ਆਪਾਂ ਟਰਾਈ ਕਰ ਲੈਂਦੇ ਹਾਂ, ਫਿਰ ਇਹਨਾਂ ਤੋਂ ਹੋਰ ਸਵਾਲ ਵੀ ਕਰਾਂਗੇ। ਕੀ ਲੱਗ ਰਿਹਾ ਜਤਿੰਦਰ ਜੀ, ਕਿੰਨਾ ਟਾਈਮ ਲੱਗ ਸਕਦਾ? ਦੱਸ ਦਈਏ ਕਿ ਇਹ ਜਿਹੜੀ ਇਹਨਾਂ ਨੇ ਮੂਰਤੀ ਬਣਾਈ ਹੈ, ਇਸ ਨੂੰ ਬਣਾਉਣ ਦੇ ਵਿੱਚ ਇਹਨਾਂ ਨੂੰ 5 ਮਹੀਨੇ 10 ਦਿਨ ਲੱਗੇ ਨੇ। ਅੱਛਾ ਚਲੋ, ਆਪਾਂ ਅਭਿਸ਼ੇਕ ਜੀ ਨੂੰ ਫਿਲਹਾਲ 1 ਮਿੰਟ ਦਿੰਨੇ ਆ। 1 ਮਿੰਟ ਚ ਅਭਿਸ਼ੇਕ ਜੀ ਦੇਖਦੇ ਹਾਂ ਕਿ ਤੁਸੀਂ ਕੀ ਤਿਆਰ ਕਰ ਰਹੇ ਹੋ। ਹੁਣ ਤੁਸੀਂ ਟਾਈਮ ਦੇਖ ਲਓ ਕਿ ਸਟਾਰਟ ਕਰ ਰਹੇ ਆ ਅਭਿਸ਼ੇਕ ਜੀ।
ਤੁਸੀਂ ਨਾਲ ਦੀ ਨਾਲ ਗੱਲ ਵੀ ਕਰ ਸਕਦੇ ਹੋ, ਮੈਂ ਆਨਸਰ ਦਿੰਦਾ।
ਹਾਂਜੀ, ਆਲ ਦਾ Very best. ਅੱਛਾ, ਗੱਲਾਂ ਵੀ ਮਾਰ ਸਕਦੇ ਹੋ ਨਾਲ?
ਹਾਂ, ਕੋਈ ਦਿੱਕਤ ਨਹੀਂ ਹੈ। ਸ਼ਿਵਾਜੀ ਮਹਾਰਾਜ ਲਈ ਨਾ ਇੱਕ ਹੋਰ ਖਾਸੀਅਤ ਮੈਂ ਤੁਹਾਨੂੰ ਦੱਸਣਾ ਚਾਹਾਂਗਾ। ਸ਼ਿਵਾਜੀ ਮਹਾਰਾਜ ਦਾ ਜੋ ਤੁਸੀਂ ਸਟੈਚੂ ਦੇਖ ਰਹੇ ਹੋ, ਇਹਨਾਂ ਦੀ ਪਗੜੀ ਦੀ ਇੱਕ ਖਾਸੀਅਤ ਹੈ ਕਿ ਸ਼ਿਵਾਜੀ ਮਹਾਰਾਜ ਦੀ ਜੋ ਮੈਂ ਪਗੜੀ ਬਣਾਈ ਹੈ, ਉਹ ਇਸ ਤਰੀਕੇ ਨਾਲ ਡਿਜ਼ਾਈਨ ਕੀਤੀ ਗਈ ਹੈ ਕਿ ਜਦ ਆਪਾਂ ਇਹਨਾਂ 'ਤੇ ਲਾਈਟ ਪਾਉਂਦੇ ਹਾਂ ਕਲੋਜ਼ ਤੋਂ, ਤਾਂ ਇਹਨਾਂ ਦੀ ਪੂਰੀ ਪਗੜੀ ਚਮਕਦੀ ਹੈ, ਜੋ ਕਿ ਧਿਆਨ ਤੇ ਗਿਆਨ ਦੋਨਾਂ ਦਾ ਪ੍ਰਤੀਕ ਹੈ। ਕਿਉਂਕਿ ਸ਼ਿਵਾਜੀ ਮਹਾਰਾਜ ਨਾ ਸੁਮੇਲ ਸੀਗੇ, ਕੂਟਨੀਤੀ ਵਿੱਚ ਵੀ ਬਹੁਤ ਅੱਗੇ ਸੀ ਉਹ, ਤੇ ਨਾਲ ਦੀ ਨਾਲ ਉਹਨਾਂ ਨੂੰ ਗਿਆਨ ਤੇ ਧਿਆਨ ਦੋਨਾਂ ਦੇ ਤੌਰ ਤੇ ਉਹਨਾਂ ਨੂੰ ਆਪਾਂ ਮਤਲਬ ਕਿ ਆਈਡਲ ਮੰਨ ਸਕਦੇ ਹਾਂ। ਤੇ ਸ਼ਿਵਾਜੀ ਮਹਾਰਾਜ ਦੀ ਜਿਹੜੀ ਕੂਟਨੀਤੀਆਂ ਸੀਗੀ, ਉਹਦੇ ਕਰਕੇ ਮੁਗਲਾਂ ਦੇ ਉਹਨਾਂ ਨੇ ਹਰ ਵਾਰ ਜਦ ਜਿੰਨੀ ਵੀ ਵਾਰ ਮੁਗਲਾਂ ਨਾਲ ਉਹਨਾਂ ਨੇ ਫਾਈਟ ਕੀਤੀ ਹੈ, ਉਹਨਾਂ ਦੇ ਦੰਦ ਉਹਨਾਂ ਨੇ ਖੱਟੇ ਕੀਤੇ ਹੀ ਕੀਤੇ ਹੈ। ਸ਼ਿਵਾਜੀ ਮਹਾਰਾਜ ਦੇ ਜੋ ਉਸ ਟਾਈਮ ਦੇ ਗੁਣ ਸੀਗੇ, ਉਹ ਵੀ ਮੈਂ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ ਕਿ ਸ਼ਿਵਾਜੀ ਮਹਾਰਾਜ ਦੇ ਉਹ ਗੁਣ ਵੀ ਦਿਖਾਉਣ। ਰੈਡੀ?
ਅੱਛਾ, ਹਾਂਜੀ ਬਿਲਕੁਲ। 1 ਮਿੰਟ ਹੋ ਗਿਆ, 1 ਮਿੰਟ 10 ਸੈਕਿੰਡ ਹੋ ਗਏ ਤੇ ਤੁਸੀਂ ਇਹ
ਬਣ ਗਿਆ, ਹੁਣ ਪੱਟੀ ਖੋਲ ਦੋ।
ਹਾਂਜੀ, ਇੱਕ ਵਾਰ ਸ਼ਿਕਸ਼ਾ ਪੱਟੀ ਖੋਲੋ। ਅਸੀਂ ਵੈਸੇ ਸੋਚ ਰਹੇ ਸੀ ਇੱਕ ਜਾਣੇ ਨੂੰ ਬਿਨਾਂ ਪੱਟੀ ਤੋਂ ਵੀ ਸਾਡੇ ਕੋਲ ਦੇ ਦਿੰਦੇ ਆ, ਅਸੀਂ ਦੇਖਦੇ ਕਿ ਕੀ ਬਣਾ ਸਕਦੇ ਸੀ ਅਸੀਂ।
ਡੈਫੀਨੇਟਲੀ ਤੁਸੀਂ ਪੈਟਰਨ ਦੇਖ ਸਕਦੇ ਹੋ ਕਿੰਨਾ ਬਰੀਕ ਪੈਟਰਨ ਹੈ, ਪੂਰਾ ਦਾ ਪੂਰਾ ਗਰਾਸ ਨਾਲ ਤੁਹਾਡੇ ਸਾਹਮਣੇ ਹੀ ਬਲਾਈਂਡ ਫੋਲਡਡ ਬਣਿਆ।
ਹਾਂ, ਬਹੁਤ ਜ਼ਿਆਦਾ। ਅੱਖਾਂ ਤੇ ਬੰਨ ਕੇ, ਪੱਟੀ ਬੰਨ ਕੇ ਉਸ ਤੋਂ ਬਾਅਦ ਇਸ ਨੂੰ ਤਿਆਰ ਕੀਤਾ ਹੈ।
ਸਿੱਧਾ ਕਰ ਸਕਦੇ ਹੋ, ਨਾਲ ਦੀ ਨਾਲ ਬੋਲਣਾ।
ਇਹ ਬੈਂਡ ਬਣਾਇਆ ਤੁਸੀਂ?
ਹਾਂਜੀ, ਹਾਂ, ਹੱਥ ਤੇ ਬੰਨਣ ਨਾਲ ਤੁਸੀਂ ਬੈਂਡ ਕਹਿ ਸਕਦੇ ਹੋ। ਅਗਰ ਸਾਈਡਾਂ 'ਚ ਆਪਾਂ ਧਾਗਾ ਲਗਾਈਏ, ਯੂਜ਼ ਕਰ ਸਕਦੇ ਹਾਂ, ਕੋਈ ਦਿੱਕਤ ਨਹੀਂ।
ਹੂੰ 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 ਕਿੰਨੀਆਂ ਚੀਜ਼ਾਂ ਤੁਸੀਂ ਬਣਾ ਚੁੱਕੇ ਹੋ ਜਿਹੜੀਆਂ ਕਿ ਵਰਲਡ ਰਿਕਾਰਡ ਦੇ ਵਿੱਚ ਗਈਆਂ, ਜਾਂ ਫਿਰ ਤੁਸੀਂ ਜਿਹੜੇ ਵੀ ਰਿਕਾਰਡ ਬਣਾਏ ਆ, ਕਿੰਨੀਆਂ ਅਜਿਹੀਆਂ ਚੀਜ਼ਾਂ ਔਰ ਕਿੰਨਾ ਤੁਹਾਨੂੰ ਲੱਗਦਾ ਕਿ ਉਹਦੇ ਵਿੱਚ ਸਭ ਤੋਂ ਜਿਹੜੀ ਘੱਟ ਸਮੇਂ ਦੇ ਵਿੱਚ ਚੀਜ਼ ਬਣੀ ਔਰ ਉਹ ਰਿਕਾਰਡ ਦੇ ਵਿੱਚ ਆਈ ਹੈ?
ਦੇਖੋ, ਉਹਦੇ ਵਾਸਤੇ ਮੈਂ ਗਿਨੀ ਵਾਸਤੇ ਟਰਾਈ ਕੀਤਾ ਸੀਗਾ। ਫਸਟ ਟਾਈਮ ਜਦ ਮੈਂ ਰਿਕਾਰਡ ਵਾਸਤੇ ਟਰਾਈ ਕਰ ਰਿਹਾ ਸੀਗਾ, ਉਦੋਂ ਮੈਨੂੰ 3 ਦਿਨ ਲੱਗੇ ਸੀਗੇ ਵਰਲਡ ਦਾ ਸਮੋਲੈਸਟ ਸਪੂਨ ਬਣਾਉਣ ਦੇ ਵਿੱਚ, ਚਮਚ ਬਣਾਉਣ ਦੇ ਵਿੱਚ। ਤੇ ਨੈਕਸਟ ਟਰਾਈ ਕੀਤਾ ਸੀ, ਮੈਨੂੰ 11 ਘੰਟੇ ਲੱਗੇ ਸੀ। In a front of media 18 minute 17 second ਲੱਗੇ ਸੀ।
ਇੱਕ ਸਪੂਨ ਬਣਾਉਣ ਦੇ ਵਿੱਚ, ਜੋ ਕਿ ਚਾਵਲ ਦੇ ਦਾਣੇ ਤੋਂ 10 ਗੁਣਾ ਛੋਟਾ ਸੀ, ਵਿਦਆਊਟ ਲੈਂਸ।
ਠੀਕ।
ਤੇ ਉਹ ਫਿਰ ਉਸਦਾ ਕੋਈ ਰਿਕਾਰਡ ਵੀ ਹੈ?
ਜੀ ਬਿਲਕੁਲ ਰਿਕਾਰਡ ਹੈ, Guinness Book World Record.
ਸੋਚੋ।
ਲਿਮਕਾ ਬੁੱਕ ਦੇ ਵਿੱਚ ਨਾਮ ਹੈਗਾ ਜਿੱਥੇ ਮੈਂ ਅੱਖਾਂ ਤੇ ਪੱਟੀ ਬੰਨ੍ਹ ਕੇ ਆਰਟ ਕਰੀ ਹੈ। ਇੰਡੀਆ ਬੁੱਕ ਦੇ ਵਿੱਚ ਰਿਕਾਰਡ ਹੈਗਾ ਜਿੱਥੇ ਅੱਖਾਂ ਤੇ ਪੱਟੀ ਬੰਨ੍ਹ ਕੇ ਆਰਟ ਕਰੀ ਹੈ। ਤੇ ਪੰਜਾਬ ਸਰਕਾਰ ਇਹ ਕਹਿ ਰਹੀ ਹੈ ਕਿ ਮੈਂ ਦੇਸ਼ ਦਾ ਇਕਲੌਤਾ ਇਦਾਂ ਦਾ ਆਰਟਿਸਟ ਹਾਂ ਜਿਹੜਾ ਬਲਾਈਂਡ ਫੋਲਡਡ ਆਰਟ ਕਰਦਾ ਹੈ, ਤੇ ਗਿਨੀਜ਼ ਕਹਿ ਰਿਹਾ ਕਿ ਮੈਂ ਵਰਲਡ ਦਾ ਇਕਲੌਤਾ।
ਅੱਛਾ।
ਅੱਛਾ, ਜਦੋਂ ਇਦਾਂ ਦੀ ਚੀਜ਼ ਬਣਾਉਣੀ ਆ ਆਪਾਂ, ਇੱਕ ਤਾਂ ਇਹ ਹੈ ਕਿ ਪਹਿਲਾਂ ਸੋਚ ਬਣਾਉਣੀ ਪੈਂਦੀ ਹੈ ਇਸ ਚੀਜ਼ ਦੀ, ਕਿਉਂਕਿ ਆਮ ਤੌਰ ਦੇ ਉੱਤੇ ਆਪਾਂ ਇਦਾਂ ਸੋਚਦੇ ਨਹੀਂ, ਕੋਈ ਵੀ ਕੰਮ ਕਰ ਰਹੇ ਹੁੰਦੇ ਆ, ਇਸ ਪਾਸੇ ਦਿਮਾਗ ਜਾਂਦਾ ਹੀ ਨਹੀਂ ਕਿ ਘਾਹ ਤੋਂ ਇਹ ਚੀਜ਼ ਬਣਾ ਲਈਏ ਜਾਂ ਇਸ ਤਰ੍ਹਾਂ ਇਹਨਾਂ ਤੀਲਿਆਂ ਤੋਂ ਇਹ ਚੀਜ਼ ਬਣਾ ਲਈਏ। ਤਾਂ ਇਹ ਦਿਮਾਗ ਦੇ ਵਿੱਚ ਤੁਹਾਡੇ ਕਿਵੇਂ ਆਇਆ ਸੀ? ਕਿਸੇ ਨੂੰ ਵੇਖਦੇ ਰਹੇ ਪਹਿਲਾਂ, ਉਸ ਤੋਂ ਇਹ ਸੋਚ ਆਈ ਜਾਂ ਫਿਰ ਕਿਸੇ ਤੋਂ ਸਿੱਖਿਆ ਤੁਸੀਂ?
ਇਸ ਆਰਟ ਦੇ ਵਿੱਚ, ਹਿਸਟੋਰੀਕਲ ਗ੍ਰਾਸ ਆਰਟ ਦੇ ਵਿੱਚ ਇਦਾਂ ਦੇ ਸਕਲਪਚਰ ਪਹਿਲਾਂ ਨਹੀਂ ਬਣਦੇ ਸੀ, ਇਹ ਹੁਣ ਨਿਊ ਇਨਵੈਂਸ਼ਨ ਹੋਈ ਹੈ।
ਕਿਉਂਕਿ ਇਸ ਤੋਂ ਪਹਿਲਾਂ ਅਸੀਂ ਦੇਖਦੇ ਸੀਗੇ ਟੋਕਰੀਆਂ ਜਿਹੜੀਆਂ ਨੇ ਉਹ ਜ਼ਿਆਦਾਤਰ ਬਣਦੀਆਂ ਸੀਗੀਆਂ, ਹਨਾ?
ਜੀ ਜੀ।
ਤੁਹਾਡੇ ਵੀ ਦਿਮਾਗ 'ਚ ਕੁਝ ਸਵਾਲ ਜਿਹੜੇ ਆ ਉਹ ਆ ਰਹੇ ਹੈ ਤਾਂ ਤੁਸੀਂ ਪੁੱਛ ਸਕਦੇ ਹੋ।
ਅੱਛਾ, ਇੱਕ ਤਾਂ ਗਰਾਸ ਇਹ ਸਪੈਸ਼ਲ ਹੁੰਦਾ ਹੈ, ਪਹਿਲਾ ਸਵਾਲ ਇਹ। ਦੂਜਾ ਇਹ ਫਸਟ ਲੁੱਕ ਇਹ ਜੂਟ ਵਾਲੀ ਹੈ।
ਨਹੀਂ, ਐਕਚੁਅਲੀ ਕੀ ਹੈ, ਜਿਹੜਾ ਇਹ ਗ੍ਰਾਸ ਹੈਗਾ, ਐਕਚੁਅਲੀ ਮੈਂ ਹਰ ਪ੍ਰਕਾਰ ਦਾ ਘਾਹ ਇਸਤੇਮਾਲ ਕਰ ਲੈਂਦਾ ਹਾਂ। ਇਹ ਤੁਸੀਂ ਦੇਖ ਰਹੇ ਹੋ ਰੀਡ ਗ੍ਰਾਸ ਹੈ, ਆਪਾਂ ਦੁੱਬੀ ਯੂਜ਼ ਕਰ ਲੈਂਦੇ ਹਾਂ ਜਾਂ ਆਪਾਂ ਪਰਾਲੀ ਯੂਜ਼ ਕਰ ਲੈਂਦੇ ਹਾਂ, ਕਣਕ ਦਾ ਨਾੜੀ ਯੂਜ਼ ਹੋ ਜਾਂਦਾ। ਡਿਫਰੈਂਟ ਟਾਈਪ ਆਫ ਗ੍ਰਾਸ ਹੈ, ਡਿਪੈਂਡ ਕਰਦਾ ਕਿ ਆਪਾਂ ਕੀ ਬਣਾ ਰਹੇ ਹਾਂ। ਤੇ ਮੋਸਟ ਆਫ ਕੀ ਹੈ ਕਿ ਗ੍ਰਾਸ ਆਰਟ ਨੇ ਇੰਨਾ ਜੁੜਾਵ ਕਰਿਆ ਹੋਇਆ ਉਹਦੇ ਨਾਲ ਮੇਰਾ ਕਿ ਅੱਖਾਂ ਤੇ ਪੱਟੀ ਬੰਨ੍ਹ ਦੋ, ਚਾਹੇ ਦੇਖ ਕੇ ਬਣਾ ਰਹੇ ਹਾਂ, ਚਾਹੇ ਗੱਲਾਂ ਕਰਦੇ ਬਣਾ ਰਹੇ ਹਾਂ, ਉਹ ਕੋਈ ਫਰਕ ਨਹੀਂ ਪੈਂਦਾ।